ਵੇਖੋ, ਜਿਹੜਾ 19 ਤਰੀਕ ਨੂੰ ਧਰਨੇ ਦੀ ਕਾਲ ਦਿੱਤੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਉਹ ਕਿਸਾਨਾਂ ਦੇ ਮਸਲੇ ਵਾਸਤੇ ਨਹੀਂ ਲੱਗ ਰਿਹਾ। ਉਸ ਤੇ ਸਿਰਫ ਸਿਰਫ ਇੱਕ ਦੁੱਧ ਦੀਆਂ ਡੇਅਰੀਆਂ ਤੋਂ ਦੁੱਧ ਚੁੱਕਣ ਵਾਸਤੇ ਲੱਗ ਰਿਹਾ, ਕਿਉਂਕਿ ਬਹੁਤ ਫੈਕਟਰੀ ਵੱਲੋਂ ਜਿਹੜਾ ਨਕਲੀ ਦੁੱਧ ਜਾ ਰਿਹਾ ਫੈਕਟਰੀ ਦੇ ਅੰਦਰ, ਉਹ ਫੈਕਟਰੀ ਦੁੱਧ ਦੇਣ ਵਾਸਤੇ ਧਰਨਾ ਲੱਗ ਰਿਹਾ। ਇੱਕ ਇਹਨਾਂ ਨੇ ਬਲੈਕ ਲਿਸਟ ਕੀਤੀ ਡੇਅਰੀ, ਉਹਦੇ ਸਬੰਧ 'ਚ ਲੱਗ ਰਿਹਾ ਵੀ ਉਹ ਜੇ ਚੁੱਕ ਲੈਣ ਤੇ ਫਿਰ ਕੋਈ ਮੁੱਦਾ ਨਹੀਂ, ਫਿਰ ਕੋਈ ਧਰਨਾ ਨਹੀਂ।
ਸਰਪੰਚ ਸਾਹਿਬ, ਜਿਹੜਾ ਇਹਨਾਂ ਧਰਨੇ ਦੇ ਮੁੱਦੇ ਰੱਖੇ ਹੋਏ ਆ, ਪੋਲੂਸ਼ਨ ਦਾ, ਗੰਦੇ ਪਾਣੀ ਦਾ, ਉਹ ਤੁਸੀਂ ਕਿੰਨੇ ਸਹਿਮਤ ਹੋ ਉਹਦੇ ਨਾਲ?
ਵੇਖੋ, ਫੈਕਟਰੀ ਲੱਗੀ ਹੈ ਬਹੁਤ ਦੇਰ ਦੀ, ਮੇਰੇ ਖਿਆਲ 1940 ਦੇ ਕਰੀਬ ਦੀ ਲੱਗੀ ਹੈ, ਤੇ ਪ੍ਰਦੂਸ਼ਣ ਜਿਹੜਾ ਫੈਕਟਰੀ ਦੇ ਨਾਲ ਨਾਲ ਹੁੰਦਾ ਵੀ ਰਿਹਾ। ਪਹਿਲਾਂ ਜਿਹੜਾ ਪ੍ਰਦੂਸ਼ਣ ਸੀਗੀ, ਜਿੱਦਾਂ ਸ਼ਰਾਬ ਬਣਦੀ ਸੀਗੀ, ਸੀਰੇ ਤੋਂ ਸ਼ਰਾਬ ਬਣਦੀ ਸੀ। ਹੁਣ ਸ਼ਰਾਬ ਬਣਦੀ ਗ੍ਰੇਨ ਤੋਂ। ਉਦੋਂ ਲਾਹਣ ਨਿਕਲਦੀ ਸੀ, ਲਾਹਣ ਜਿਹੜੀ ਹੈ ਉਹ ਸਾਰੀ ਇੱਧਰ ਆਪਣੀ ਮਤਲਬ ਕਿ ਤਲਾਵਾਂ 'ਚ ਪੈਂਦੀ ਸੀ, ਉਹਦਾ ਪ੍ਰਦੂਸ਼ਣ ਵੀ ਆਉਂਦਾ ਸੀ ਤੇ ਥੱਲੇ ਵੀ ਜੀਰਦੀ ਹੋਊਗੀ। ਉਦੋਂ ਦਾ 1960 ਦੇ ਦਹਾਕਿਆਂ ਦਾ ਪਾਣੀ ਖਰਾਬ ਹੋਇਆ। ਹੁਣ ਕੀ ਹੈ, ਹੁਣ ਸੀਰਾ ਆਉਂਦਾ ਨਹੀਂ, ਹੁਣ ਤੋਂ ਗ੍ਰੇਨ ਤੋਂ ਸ਼ਰਾਬ ਬਣਦੀ ਹੈ। ਜਿਹੜੀ ਗ੍ਰੇਨ ਹੈ ਉਹਦੀ ਸ਼ਰਾਬ ਨਿਕਲ ਜਾਂਦੀ, ਜਿਹੜੀ ਗ੍ਰੇਨ ਦੀ ਵੇਸਟੇਜ ਰਹਿ ਜਾਂਦੀ ਹੈ ਉਹ ਕੀ ਹੈ, ਉਹ ਜਿਹੜੇ ਠੇਕੇਦਾਰ ਆਪਣੇ ਪਸ਼ੂਆਂ ਵਾਸਤੇ ਫੀਡ ਲੈ ਕੇ ਚੱਲ ਜਾਂਦੇ, ਜਿਹਨੂੰ ਅਸੀਂ ਅੱਜ ਇੱਥੇ ਲੋਕਲ ਲੋਕ ਭੁੱਕੀ ਕਹਿੰਦੇ ਆ, ਉਹ ਜਿਹੜਾ ਕਿ ਉੱਧਰ ਜਾ ਰਿਹਾ, ਉਹਦਾ ਕੋਈ ਹੁਣ ਪ੍ਰਦੂਸ਼ਣ ਵਾਲੀ ਕੋਈ ਗੱਲ ਨਹੀਂ ਹੈਗੀ। ਜਿਹੜਾ ਦੂਸਰਾ ਪ੍ਰਦੂਸ਼ਣ ਹੈ ਸਵਾਹ ਬਾਰੇ ਜਾਂ ਹੋਰ ਬਾਰੇ, ਉਹਦਾ ਅਸੀਂ ਸਮੇਂ-ਸਮੇਂ ਸਿਰ ਜਿਹੜਾ ਮੈਨੇਜਮੈਂਟ ਨਾਲ ਅਸੀਂ ਮਸਲਾ ਉਠਾਉਂਦੇ ਰਹਿੰਦੇ ਹਾਂ ਔਰ ਉਹ ਬੈਠ ਕੇ ਹੱਲ ਵੀ ਕਰਦੇ। ਉਹਨਾਂ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਜਿਹੜਾ ਸਾਡਾ ਬਾਇਲਰ ਹੈ ਉਹ ਹਾਈ ਟੈਕਨੋਲੋਜੀ ਦਾ ਲੱਗ ਰਿਹਾ ਔਰ ਲੱਗੇ ਹੋਏ ਆ, ਹੁਣ ਅੱਗੇ ਨਾਲੋਂ ਜਿਹੜਾ ਕਿ ਅਸੀਂ ਇਹਨੂੰ ਬਿਹਤਰ ਕਰ ਰਹੇ ਹਾਂ ਔਰ ਉਹਨਾਂ ਨੂੰ ਜਾਗਰੂਕ ਕਰਾਉਂਦੇ ਰਹਿੰਦੇ ਹਾਂ।
ਸਰਪੰਚ ਸਾਹਿਬ, ਜਿਹੜਾ ਐਥੋਨੋਲ ਪਲਾਂਟ ਲਾ ਰਹੀ ਹੈ ਜਗਤਜੀਤ, ਹਾਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਕਹਿੰਦੇ ਆ ਕਿ ਬੜੇ ਖਤਰੇ ਵਾਲਾ ਹੈਗਾ ਵਾ, ਤੁਸੀਂ ਇਹਦੇ ਬਾਰੇ ਕੋਈ ਜਾਣਕਾਰੀ ਹੈ ਤਾਂ ਦੱਸੋ ਸਾਨੂੰ।
ਜਦੋਂ ਐਥੋਨੋਲ ਪਲਾਂਟ ਦੀ ਇਹਨਾਂ ਕੋਲ ਪ੍ਰਪੋਜ਼ਲ ਆਈ ਹੈ ਨਾ, ਔਰ ਮੈਨੇਜਮੈਂਟ ਨੇ ਸਾਨੂੰ ਬੁਲਾਇਆ ਸੀ, ਉਹ ਪ੍ਰੋਜੈਕਟ ਬਾਰੇ ਪੂਰੀ ਸਾਨੂੰ ਜਾਣਕਾਰੀ ਦਿੱਤੀ ਗਈ ਆ, ਉਹ ਵਿਸ਼ਵਾਸ ਵੀ ਦਿਵਾਇਆ ਗਿਆ ਵਾ ਇਹ ਐਥੋਨੋਲ ਪਲਾਂਟ ਜਿਹੜਾ, ਜਿੱਦਾਂ ਕਿ ਪਿੱਛੇ ਆਪਣੇ ਕੋਵਿਡ ਦੇ ਸਮੇਂ ਦੇ ਵਿੱਚ ਇੱਥੇ ਆਪਣੇ ਸੈਨੀਟਾਈਜ਼ਰ ਬਣਾਇਆ ਸੀਗਾ, ਸੈਨੀਟਾਈਜ਼ਰ ਬਣਿਆ, ਉਹ ਵੀ ਇੱਕ ਸ਼ਰਾਬ ਦੇ ਅਲਕੋਹਲ ਦਾ ਦੂਸਰਾ ਪਾਰਟ ਹੈ। ਐਥੋਨੋਲ ਵੀ ਉਹਦਾ ਤੀਸਰਾ ਪਾਰਟ ਹੈ, ਜਿਹੜਾ ਕਿ ਕਾਫੀ ਹਾਈਲਾਈਟ, ਜਿੱਦਾਂ ਪੈਟਰੋਲ ਹੁੰਦਾ, ਪੈਟਰੋਲ ਤੋਂ ਬਾਅਦ ਇੱਕ ਜਹਾਜ਼ਾਂ ਦਾ ਤੇਲ ਬਣਦਾ, ਇੱਕ ਉਹ ਤੋਂ ਬਾਅਦ LG gas ਬਣਦੀ ਹੈ। ਇਹ ਵੀ ਇੱਕ ਜਿਹੜਾ ਨਾ ਮਤਲਬ ਕਿ ਅਲਕੋਹਲ ਤੋਂ ਬਾਅਦ ਇਹ ਐਥੋਨੋਲ ਤੇਲ ਬਣਨਾ। ਤੇ ਇਹ ਸਰਕਾਰ ਨੇ, ਸੈਂਟਰ ਗੌਰਮੈਂਟ ਨੇ ਇਹਨੂੰ ਪੈਟਰੋਲ ਦੇ ਵਿੱਚ ਨਾਲ ਲੈਣ ਵਾਸਤੇ ਸਰਕਾਰ ਨੇ ਇਹਨਾਂ ਕੋਲੋਂ ਕੋਟਾ ਲੈਣਾ ਵਾ। ਇਸ ਕਰਕੇ ਐਥੋਨੋਲ ਪਲਾਂਟ ਜਿਹੜਾ ਵਾ ਉਹ ਗ੍ਰੇਨ ਦਾ ਬਣਨਾ, ਨਾ ਕਿ ਕਿਸੇ ਹੋਰ ਗੰਦੇ ਮਟੀਰੀਅਲ ਦਾ ਬਣਨਾ।
ਸਰਪੰਚ ਸਾਹਿਬ, ਜਿਹੜਾ ਮੰਨ ਲਓ ਜਗਜੀਤ ਫੈਕਟਰੀ ਹੈਗੀ, ਇਹਦੇ ਮੰਨ ਲਓ ਨੁਕਸਾਨ ਤੇ ਬਹੁਤ ਆ, ਤੇ ਇਹਦੇ ਫਾਇਦੇ ਕੀ ਆ ਜਿੱਦਾਂ ਆਪਣੇ ਆਸ-ਪਾਸ ਦੇ ਪਿੰਡਾਂ ਵਾਸਤੇ, ਉਹ ਦੱਸੋ ਤੁਸੀਂ।
ਵੇਖੋ, ਹਮੇਸ਼ਾ ਹੀ ਦੋ ਪਹਿਲੂ ਹੁੰਦੇ ਆ। ਜਿਹੜਾ ਨੁਕਸਾਨ ਹੈ, ਪ੍ਰਦੂਸ਼ਣ ਦਾ ਹੀ ਨੁਕਸਾਨ ਹੈ ਨਾ ਆਪਾਂ ਨੂੰ, ਸਿਰਫ ਫੈਕਟਰੀ ਦਾ ਪ੍ਰਦੂਸ਼ਣ ਦਾ ਨੁਕਸਾਨ ਹੈ। ਜਿਹੜੇ ਦੂਸਰੇ ਫਾਇਦੇ ਆ, ਕਮ ਸੇ ਕਮ ਸਾਡੇ ਲੋਕਲ ਪਿੰਡਾਂ ਦੇ ਲੋਕ ਜਿਹੜੇ ਆ ਨਾ ਇੱਥੇ ਵਸੇ ਹੋਏ ਫੈਕਟਰੀ ਦੇ ਇਰਦ ਗਿਰਦ, ਉਹ ਫੈਕਟਰੀ ਦੀ ਵਜ੍ਹਾ ਨਾਲ ਹੀ ਵਸੇ ਆ, ਕਿਉਂਕਿ ਬਹੁਤ ਸਾਰੇ ਲੋਕ, ਲੋਕਲ ਲੋਕ ਵੀ, ਬਾਹਰ ਦੇ ਲੋਕ ਵੀ ਇੱਥੇ ਰੁਜ਼ਗਾਰ ਦੇ ਵਿੱਚ ਬੈਠੇ ਹੋਏ ਨੇ, ਰੁਜ਼ਗਾਰ ਦੇ ਆਪਣੀ ਰੋਟੀ ਕਮਾ ਰਹੇ ਆ। ਔਰ ਜੇ ਰੁਜ਼ਗਾਰ ਨਹੀਂ ਹੈ।
ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਇਸ ਧਰਨੇ ਨੂੰ?
ਵੇਖੋ ਜੀ, ਜਿਹੜਾ ਧਰਨਾ ਲਾ ਰਹੇ ਆ, ਉਹ ਲਾ ਰਹੇ ਆ ਆਪਣੇ ਕੰਮਾਂ ਵਾਸਤੇ। ਮਸਲਾ ਤੇ ਦੁੱਧ ਦਾ ਚਾਲੂ ਹੋਇਆ, ਹੋਰ ਤਾਂ ਕੋਈ ਮਸਲਾ ਚਾਲੂ ਨਹੀਂ ਹੋਇਆ। ਜੇ ਆਪਾਂ ਦੁੱਧ ਵੇਚਣਾ ਤੇ ਦੁੱਧ ਆਪਾਂ ਜਗਜੀਤ ਇੰਡਸਟਰੀ ਨੂੰ ਚਾਹੀਦਾ ਵੀ ਉਹਨਾਂ ਸੈਂਪਲ ਲਵੇ। ਜੇ ਉਹ ਦੁੱਧ ਸਹੀ ਦਿੰਦੇ ਆ ਤੇ ਠੀਕ ਆ, ਜੇ ਉਹ ਸੈਂਪਲ ਉਹਨਾਂ ਦਾ ਫੇਲ ਆਉਂਦਾ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਏ ਇੱਕ ਵਾਰੀ ਜਾਂ ਦੋ ਵਾਰੀ। ਨਹੀਂ ਤੇ ਫਿਰ ਉਹ ਲੋਕਾਂ ਦੇ ਵੀ ਬੱਚੇ ਆ, ਜਿਹੜਾ ਇਹ ਬੋਰਨਵੀਟਾ ਬਣਦਾ, ਵੀਵਾ ਬਣਦਾ, ਇਹ ਲੋਕਾਂ ਦੇ ਬੱਚਿਆਂ ਨੂੰ ਜਾਂਦਾ। ਜੇ ਅਸੀਂ ਆਪਣੇ ਬੱਚਿਆਂ ਨੂੰ ਕੋਈ ਮਾੜੀ ਚੀਜ਼ ਖਵਾਉਂਦੇ ਨਹੀਂ ਤੇ ਕਿਸੇ ਦੇ ਬੱਚੇ ਨੂੰ ਕਿਉਂ ਦਿਆਂਗੇ? ਆਪਾਂ ਨੂੰ ਸੈਂਪਲ ਭਰਨ, ਜਗਜੀਤ ਇੰਡਸਟਰੀ ਦਾ ਇਹ ਮਸਲਾ ਕਿ ਸੈਂਪਲ ਲੈ ਕੇ ਜਿਹੜਾ ਬੰਦਾ ਦੁੱਧ ਸਹੀ ਦਿੰਦਾ ਉਹਦਾ ਲੈਣ, ਜਿਹੜਾ ਨਹੀਂ ਸਹੀ ਦਿੰਦਾ ਨਾ ਲੈਣ, ਨਾ ਲੈਣ ਉਹਦਾ।
ਸਰਪੰਚ ਸਾਹਿਬ, ਇੱਕ ਹੋਰ ਮੁੱਦਾ ਯੂਨੀਅਨ ਚੁੱਕਿਆ, ਏਅਰ ਪੋਲੂਸ਼ਨ ਦਾ, ਹਵਾ ਦਾ।
ਹਵਾ ਦਾ ਪਹਿਲਾਂ ਹੈ ਸੀ, ਹੁਣ ਅੱਗੇ ਨਾਲੋਂ ਬਹੁਤ ਫਰਕ ਹੈ। ਵੇਖੋ, ਜੇ ਕੋਈ ਫਾਇਦਾ ਆਪਾਂ ਲੈਣਾ ਇਸ ਇਲਾਕੇ ਨੇ, ਜੇ ਸਾਡੇ ਲੋਕਾਂ ਨੇ ਕੰਮ ਕਰਨਾ ਉੱਥੇ, ਮੇਰੇ ਪਿੰਡ 'ਚੋਂ ਘੱਟੋ ਘੱਟ 100-150 ਬੰਦਾ ਸਵੇਰੇ ਹਮੀਰੇ ਫੈਕਟਰੀ ਜਾਂਦਾ। ਥੋੜ੍ਹਾ ਬਾਹਲਾ ਜੇ ਕੋਈ ਨੁਕਸਾਨ ਵੀ ਹੈ ਤੇ ਉਹ ਝੱਲਣਾ ਪਏਗਾ, ਜੇ ਫਾਇਦਾ ਲੈਣਾ ਤੇ ਆਪਾਂ। ਜੇ ਫਾਇਦਾ ਲੈਣਾ ਤੇ ਥੋੜ੍ਹਾ ਬਾਹਲਾ ਨੁਕਸਾਨ ਵੀ ਝੱਲਣਾ ਪਏਗਾ। ਕਾਫੀ ਬੰਦੇ ਜਾਂਦੇ ਫੈਕਟਰੀ, ਲਾਗੇ ਲਾਗੇ ਪਿੰਡਾਂ ਦੇ ਬੰਦੇ ਸਵੇਰੇ ਆਮ ਸਾਈਕਲਾਂ 'ਤੇ ਜਾਂਦੇ ਆ। ਫਾਇਦਾ ਹੈ ਹੀ ਹੈ, ਤਾਂ ਹੀ ਫੈਕਟਰੀ ਲੱਗੇ, ਫੈਕਟਰੀ ਦਾ ਤਾਂ ਹੀ 10-12 ਹਜ਼ਾਰ ਰੁਪਈਆ, 15,000 ਤਨਖਾਹ ਲੈਣ ਡਏ ਬੰਦੇ, ਲੋਕਾਂ ਦਾ ਰੁਜ਼ਗਾਰ ਚੱਲ ਰਿਹਾ, ਘਰਾਂ ਦਾ ਕੰਮ ਚੱਲ ਰਿਹਾ। ਬਾਹਰ ਤੇ ਹੋਰ ਕਿਤੇ ਸਾਈਡ 'ਤੇ ਜੇ 10,000 ਰੁਪਈਆ ਨਹੀਂ ਕੋਈ ਦਿੰਦਾ, ਇੱਥੇ 15-16 ਹਜ਼ਾਰ ਰੁਪਈਆ ਤਨਖਾਹ ਲੈਣ ਡਏ ਨੇ। ਕਈ ਬੰਦੇ 20-20, 25-25 ਹਜ਼ਾਰ ਰੁਪਈਆ ਲੈਣ ਡਏ ਨੇ ਜਿਹੜੇ ਪੁਰਾਣੇ ਬੈਠੇ ਨੇ।
ਸਰਪੰਚ ਸਾਹਿਬ, ਇੱਕ ਜਿਹੜਾ ਮੰਨ ਲਓ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੋਕਲ ਵਰਕਰ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ, ਤੁਸੀਂ ਦੱਸੋ ਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਸਰਪੰਚੀ ਕਰ ਰਹੇ ਹੋ, ਤੁਸੀਂ ਕੋਈ ਇਹੋ ਜਿਹੇ ਬੰਦੇ ਹੈ ਜੋ ਫੈਕਟਰੀ ਵਿੱਚ ਭਰਤੀ ਕਰਵਾਏ ਹੋ?
ਮੈਂ ਪਹਿਲਾਂ ਕਾਫੀ ਬੰਦੇ ਕਰਾਏ ਭਰਤੀ, ਪਹਿਲਾਂ ਕਾਫੀ ਬੰਦੇ ਕਰਾਏ ਆ, ਹੁਣ ਨਹੀਂ ਬੰਦੇ ਲੈ ਰਹੇ। ਵੀ ਉਹ ਵੀ ਕੋਈ ਵਜ੍ਹਾ ਹੋਏਗੀ। ਉਹ ਠੇਕੇਦਾਰੀ ਸਿਸਟਮ ਚੱਲ ਪਿਆ ਕਿ ਠੇਕੇਦਾਰ ਬੰਦੇ ਗਾਂਹ ਦਿੰਦੇ ਆ, ਉਹ ਕੋਈ ਸਿਸਟਮ ਹੋਰ ਚੱਲ ਪਿਆ ਵਾ। ਪਹਿਲਾਂ ਬੰਦੇ ਭਰਤੀ ਕਰਦੇ ਸੀ, ਬੰਦੇ ਰਿਟਾਇਰ ਹੋਏ ਬਹੁਤ, ਅਸੀਂ ਕਈ ਬੰਦੇ ਜਾ ਕੇ ਰਿਟਾਇਰਮੈਂਟ 'ਤੇ ਜਾ ਕੇ ਲੈ ਕੇ ਆਉਂਦੇ ਹਾਂ, ਹਾਲੇ ਵੀ ਲੈ ਕੇ ਆਉਂਦੇ ਹਾਂ, ਜਾਂਦੇ ਹਾਂ, ਕੋਈ ਐਡੀ ਪ੍ਰੋਬਲਮ ਨਹੀਂ ਕੋਈ।
ਬੰਦੇ ਸਵੇਰੇ ਕੰਮ ਤੇ ਜਾਂਦੇ ਹੀ ਆ ਸਾਰੇ ਟੋਟਲ। ਜੇ ਕੰਮ ਹੈ ਤਾਂ ਤਾਂ ਹੀ ਜਾਂਦੇ ਆ। ਫੈਕਟਰੀ ਬੰਦੇ ਲੈਂਦੀ ਪਈ ਹੈ, ਫੈਕਟਰੀ ਕਿਉਂ ਨਹੀਂ ਲੈਣ ਡਈ ਬੰਦੇ?
ਇੱਕ ਸਰਪੰਚ ਸਾਹਿਬ, ਸਵਾਹ ਦਾ ਬੜਾ ਮੁੱਦਾ ਵਾ ਕਿ ਜੀ ਸਵਾਹ ਬਹੁਤ ਉੱਡਦੀ ਆ, ਸਵਾਹ ਬਹੁਤ ਉੱਡਦੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਸੀ ਇਹ ਸਵਾਹ ਦਾ ਕੰਮ, ਮੁੱਦਾ ਬਹੁਤ ਸੀ ਸਵਾਹ ਦਾ, ਬਹੁਤ ਸਵਾਹ ਉੱਡਦੀ ਸੀ ਪਹਿਲਾਂ, ਪਰ ਹੁਣ ਬਹੁਤ ਸੁਧਾਰ ਕੀਤਾ। ਪਹਿਲਾਂ ਆਪਾਂ ਚਾਦਰ ਲੈ ਕੇ ਕੋਠੇ 'ਤੇ ਸੌਂ ਜਾਂਦੇ ਸਾਂ ਤੇ ਬਿਲਕੁਲ ਕਾਲੀ ਹੋ ਜਾਂਦੀ ਸੀ। ਹੁਣ 10-15% ਕਿਤੇ ਹਵਾ ਹੁਵਾ ਵਗੇ ਤੇ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ। ਜੇ ਆਪਾਂ ਫਾਇਦਾ ਲੈਣਾ ਤੇ ਫਿਰ ਨੁਕਸਾਨ ਵੀ ਥੋੜ੍ਹਾ ਬੜਾ ਝੱਲਣਾ ਪਏਗਾ ਨਾ। ਲੋਕ ਜਿਹੜੇ ਕੰਮ ਤੇ ਜਾਂਦੇ ਨੇ, ਧਰਨਾ ਇਹ ਤਾਂ ਲੱਗ ਰਿਹਾ ਕਿ ਫੈਕਟਰੀ ਬੰਦ ਕਰਾਈ ਜਾਏ ਕਿ ਲੋਕ ਵਿਹਲੇ ਫਿਰਨ ਸੜਕਾਂ ਤੇ। ਆਮ ਬੰਦਿਆਂ ਦਾ ਇਹ ਅਸੂਲ ਹੈ ਕਿ ਇਹ ਲੋਕ ਤੇ ਕੰਮ ਕਰਦੇ ਨਹੀਂ। ਜੇ ਕੰਮ ਕਰਦੇ ਨੇ, ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਵਾਸਤੇ ਜੇ ਧਰਨਾ ਲਾਣਗੇ, ਫੈਕਟਰੀ ਬੰਦ ਹੋਏਗੀ। ਫੈਕਟਰੀ ਬੰਦ ਹੋਣ ਦੇ ਨਾਲ ਨੁਕਸਾਨ ਇਲਾਕੇ ਦਾ ਹੋਏਗਾ। ਜਿਹੜੇ ਲੋਕ ਸਵੇਰੇ ਕੰਮ ਤੇ ਜਾਂਦੇ ਨੇ, ਅੱਗੇ ਇੱਕ ਗੰਨਾ ਫੈਕਟਰੀ ਇੱਦਾਂ ਹੀ ਅਸੀਂ ਧਰਨੇ ਲਾ ਲਾ ਬੰਦ ਕਰਾਈ ਸੀ, ਤੇ ਹੁਣ ਗੰਨਾ ਕਦੀ ਬੁੱਟਰਾਂ ਲੈ ਕੇ ਜਾਂਦੇ ਹਾਂ, ਕਦੀ ਕਿਤੇ ਲੈ ਕੇ ਜਾਂਦੇ ਹਾਂ। ਇੱਥੋਂ ਤੱਕ ਕਿ ਅਸੀਂ ਗੰਨਾ ਬੀਜਣੋਂ ਹਟ ਗਏ ਹਾਂ, ਗੰਨਾ ਬੀਜਣੋਂ ਹਟ ਗਏ ਹਾਂ। ਜੇ ਇਹ ਧਰਨੇ ਲਾਣਗੇ, ਫੈਕਟਰੀ ਬੰਦ ਹੋਏਗੀ ਤਾਂ ਨੁਕਸਾਨ ਸਾਡੇ ਲੋਕਾਂ ਦਾ ਹੋਏਗਾ। ਅੱਗੇ ਫੈਕਟਰੀ ਬੰਦ ਰਹੀ ਸੀ 15 ਦਿਨ, ਜਿਹੜੇ ਜਿੰਨਾ ਗਰੀਬ ਤਬਕਾ ਸੀ ਉਹ ਭੁੱਖਾ ਮਰ ਰਿਹਾ ਸੀ। ਕਿਸੇ ਕੋ ਕਹਿੰਦਾ ਸੀ 2000 ਦਿਓ ਸਰਪੰਚ ਸਾਹਿਬ, ਕੋਈ ਕਹਿੰਦਾ ਸੀ 3000 ਦਿਓ, ਮੈਂ ਸੌਦਾ ਲਿਆਉਣਾ, ਬਹੁਤ ਮਾੜਾ ਹਾਲ ਸੀ। ਪਰ ਇਹ ਸੋਚ ਸਮਝ ਕੇ ਧਰਨਾ ਲਾਇਆ ਜਾਏ, ਜੇ ਕਿਸੇ ਮੁੱਦੇ ਵਾਸਤੇ ਧਰਨਾ ਲਾਇਆ ਜਾਏ। ਇਹ ਕੋਈ ਮੁੱਦਾ ਨਹੀਂ, ਜਿਹੜਾ ਦੁੱਧ ਦਾ ਮੁੱਦਾ ਨਾ, ਇਹਦਾ ਸੈਂਪਲ ਭਰਿਆ ਜਾਏ। ਜੇ ਉਹ ਪਾਸ ਹੁੰਦਾ ਸੈਂਪਲ, ਸਾਡੇ ਬਜ਼ੁਰਗ ਦੁੱਧ ਦਾ ਸਾਰੀ ਉਮਰ ਕੰਮ ਕਰਦੇ ਰਹੇ ਆ। ਅਸੀਂ ਜਿਉਂ ਪਾਕਿਸਤਾਨੋਂ ਆਏ ਹਾਂ, ਅਸੀਂ ਦੁੱਧ ਦਾ ਹੀ ਕੰਮ ਕੀਤਾ। ਜਲੰਧਰ ਸ਼ਹਿਰ 'ਚ ਦੁੱਧ ਵੇਚਿਆ ਸਾਡੇ ਬਜ਼ੁਰਗਾਂ ਨੇ। ਪਰ ਦੁੱਧ ਦਾ ਕੰਮ ਜਿਹੜਾ ਉਹਦਾ ਸੈਂਪਲ ਪਾਸ ਆਵੇ ਤਾਂ ਦੁੱਧ ਲਏ ਫੈਕਟਰੀ। ਜੇ ਨਹੀਂ ਉਹ ਦੁੱਧ ਚੰਗਾ ਦਿੰਦੇ, ਉਹਨਾਂ ਨੂੰ ਵਾਰਨਿੰਗ ਦਿੱਤੀ ਜਾਏ ਇੱਕ ਵਾਰੀ ਜਾਂ ਦੋ ਵਾਰੀ। ਲੈਣਾ ਤੇ ਦੁੱਧ ਹੈ ਨਾ, ਕੈਮੀਕਲ ਤੇ ਲੈਣਾ ਨਹੀਂ, ਦੁੱਧ ਲੈਣਾ।
19 ਤਰੀਕ ਨੂੰ ਜਗਤ ਜੀ ਫੈਕਟਰੀ ਮੂਹਰੇ ਧਰਨਾ ਲੱਗਣ ਜਾ ਰਿਹਾ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਤੇ ਬਾਕੀ ਵੀ ਜਿਹੜੇ ਹੋਰ ਮੁੱਦੇ ਉਹਨਾਂ ਬਾਰੇ ਵੀ ਥੋੜ੍ਹਾ ਚਾਨਣਾ ਪਾਓ, ਕੀ ਹੈ ਸਾਰਾ ਮੁੱਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਾਰਿਆਂ ਨੂੰ ਗੁਰੂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਧਰਨੇ ਦੇ ਬਾਰੇ ਜ਼ਿਕਰ ਕੀਤਾ, ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਇਹ ਵੀ ਮਨ ਕੁਛ ਕਾਰਨਾਂ ਕਰਕੇ ਜਿਹੜਾ ਉਹ ਧਰਨਾ ਜਿਹੜਾ ਜਗਤ ਜੀ ਇੰਡਸਟਰੀ ਦੇ ਖਿਲਾਫ ਜਿਹੜਾ ਲਾਇਆ ਜਾ ਰਿਹਾ। ਮੈਂ ਜੋ ਜੋ ਮੁੱਦੇ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦੇ, ਕਿਉਂਕਿ ਸਮੇਂ-ਸਮੇਂ ਤੇ ਜਿਵੇਂ ਲਾ ਲਓ ਤੁਸੀਂ ਵੀ ਕੋਈ ਦੁੱਧ ਦੀ ਗੱਲ ਹੋਈ ਆ ਜਾਂ ਆਪਣਾ ਪ੍ਰਦੂਸ਼ਣ ਦੀ ਗੱਲ ਹੋ ਰਹੀ ਆ ਕਿ ਸਵਾਹ ਬਹੁਤ ਉੱਡਦੀ ਆ, ਜਾਂ ਕਿ ਪਾਣੀ ਦਾ ਜਿਹੜਾ ਥੱਲੇ ਵਾਲਾ ਜੋ ਇਹਦੇ ਫੈਕਟਰੀ ਕਰਕੇ ਪਾਣੀ ਜਿਹੜਾ ਖਰਾਬ ਹੋਇਆ।
ਇਹ ਕਾਫੀ ਪੁਰਾਣੇ ਜਿਹੜੇ ਮੁੱਦੇ ਹੈ, ਸਮੇਂ-ਸਮੇਂ ਤੇ ਜਿਹੜੇ ਆ ਇਹ ਕਾਫੀ ਮੁੱਦੇ ਜਿਹੜੇ ਉੱਠਦੇ ਰਹੇ ਆ ਪਹਿਲਾਂ ਵੀ, ਔਰ ਅਸੀਂ ਵੀ ਇਹਨਾਂ ਦੇ ਬਾਬਤ ਜਿਹੜੀ ਮੈਨੇਜਮੈਂਟ ਦੇ ਨਾਲ ਸਮੇਂ-ਸਮੇਂ ਤੇ ਜਿਹੜੀ ਗੱਲ ਕਰਦੇ ਰਹੇ। ਹੁਣ ਵੀ ਥੋੜ੍ਹਾ ਚਿਰ ਪਹਿਲਾਂ ਸਾਡੀ ਜਿਹੜੀ ਹੈ ਜੀਐਮ ਸਾਹਿਬ ਦੇ ਨਾਲ ਮੇਰੀ ਵੀ ਗੱਲ ਹੋਈ ਆ। ਔਰ ਜਿਹੜੀ ਗੱਲ ਆਪਾਂ ਗੱਲ ਕਰ ਰਹੇ ਸਵਾਹ ਦੀ, ਸਵਾਹ ਬਹੁਤ ਜਿੱਦਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਉੱਡਦੀ ਹੁੰਦੀ ਸੀ, ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ ਸੀਗਾ, ਕਿਉਂਕਿ ਕਾਫੀ ਜਿੱਦਾਂ ਮੰਨ ਲਓ ਫਸਲਾਂ 'ਤੇ ਵੀ ਸਵਾਹ ਇੰਨੀ ਜੰਮ ਜਾਂਦੀ ਸੀ ਵੀ ਫਸਲਾਂ ਵੀ ਕਾਲੇ ਰੰਗ ਦੇ ਵਿੱਚ ਦਿਖਣ ਲੱਗ ਪੈਂਦੀਆਂ ਸੀ, ਛੋਟੀਆਂ ਜਿਹੜੀਆਂ ਸੀ ਫਸਲਾਂ। ਔਰ ਹੁਣ ਤਾਂ ਫੈਕਟਰੀ ਨੇ ਜਿਹੜਾ ਨਾ ਮੰਨ ਲਓ ਹਲਕੇ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਕਾਫੀ ਸੁਧਾਰ ਇਹਦੇ ਵਿੱਚ ਕੀਤਾ। ਹੁਣ ਤਾਂ ਇਹ ਮੇਰਾ ਕਹਿ ਲਓ ਵੀ ਜਿਹੜਾ ਪ੍ਰਦੂਸ਼ਣ ਦਾ ਜਿਹੜਾ ਨਾਮ ਮਾਤਰ ਜਿਹਾ ਹੁਣ ਤਾਂ ਸਵਾਹ ਦਾ ਜਿਹੜਾ ਮਸਲਾ ਹੈਗਾ, ਪਰ ਉਹ ਵੀ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਾਂਗੇ ਫੈਕਟਰੀ ਨੂੰ, ਮੈਨੇਜਮੈਂਟ ਨੂੰ ਕਿ ਇਹਦੇ ਵਿੱਚ ਵੀ ਜਿਹੜਾ ਸੁਧਾਰ ਕੀਤਾ ਜਾਵੇ, ਕਿਉਂਕਿ ਜੇ ਫੈਕਟਰੀ ਚੱਲਣੀ ਆ ਤਾਂ ਉਹ ਇਲਾਕੇ ਦੇ ਸਹਿਯੋਗ ਨਾਲ ਚੱਲਣੀ ਆ। ਤੇ ਪਰ ਮੈਂ ਜਿਹੜੇ ਮੇਰੇ ਵੀਰ, ਜਿਹੜੇ ਸਾਡੇ ਬਹੁਤ ਸਤਿਕਾਰਯੋਗ ਵੀਰ ਜਿਨ੍ਹਾਂ ਨੇ ਧਰਨਾ ਲਾਉਣ ਦੀ ਗੱਲ ਕੀਤੀ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਜਿੱਥੇ ਇਹ ਇੱਕ ਮਸਲਾ ਸਾਡੇ ਏਰੀਏ ਦੇ ਵਿੱਚ ਇਹ ਉੱਠਦਾ ਹੈਗਾ ਪ੍ਰਦੂਸ਼ਣ ਦਾ ਲਾ ਲਓ ਜਾਂ ਕੋਈ ਹੋਰ ਮਸਲੇ ਜਿਹੜੇ ਹੈਗੇ ਪਾਣੀ ਖਰਾਬ ਹੋਣ ਦੀ, ਉੱਥੇ ਨਾਲ ਦੀ ਨਾਲ ਸਾਡੇ ਇਸ ਫੈਕਟਰੀ ਦਾ ਜਿਹੜਾ ਸਾਡੇ ਹਲਕੇ ਨੂੰ ਇੱਕ ਰੁਜ਼ਗਾਰ ਵੀ ਬਹੁਤ ਵੱਡਾ ਮਿਲਿਆ ਹੋਇਆ। ਤਕਰੀਬਨ ਮੇਰਾ ਖਿਆਲ ਹੈ ਵੀ 2,500-3 ਹਜ਼ਾਰ ਜਿਹੜਾ ਵਰਕਰ ਸਾਡਾ ਇਹ ਇਸ ਫੈਕਟਰੀ ਦੇ ਵਿੱਚ ਕੰਮ ਕਰਦਾ। ਔਰ ਇੱਥੇ ਜਿਹੜੀ ਇੱਕ ਹੋਰ ਵੀ ਗੱਲ ਸਾਹਮਣੇ ਆਉਂਦੀ ਆ ਕਿ ਪਹਿਲਾਂ ਇਹ ਥੋੜ੍ਹਾ ਜਿਹਾ ਇਹ ਜਿਹੜੀ ਅਫਸਰਸ਼ਾਹੀ ਜਦੋਂ ਬਦਲੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਸਾਡੇ ਹਲਕੇ ਦੇ ਵਰਕਰਾਂ ਨੂੰ ਇਗਨੋਰ ਕਰਕੇ ਜਿਹੜੇ ਬਾਹਰਲੇ ਦੂਜੀਆਂ ਸਟੇਟਾਂ ਦੇ ਵਰਕਰ ਆ, ਉਹਨਾਂ ਨੂੰ ਪਹਿਲ ਦੇਣੀ ਸ਼ੁਰੂ ਕੀਤੀ ਸੀ, ਪਰ ਉਹਦਾ ਵੀ ਅਸੀਂ ਵਿਰੋਧ ਕੀਤਾ ਸੀ। ਉਹਦੇ ਬਾਵਜੂਦ ਵੀ ਅਸੀਂ ਮਿਲੇ ਆ ਤੇ ਉਸ ਗੱਲ ਤੇ ਵੀ ਬੜਾ ਇੱਕ ਇਹ ਕਹਿ ਲਓ ਇੱਕ ਵਿਸ਼ਰਾਮ ਚਿੰਨ੍ਹ ਲੱਗਿਆ ਔਰ ਸਾਡੇ ਹਲਕੇ ਦੇ ਜਿਹੜੇ ਵਰਕਰ ਆ, ਉਹਨਾਂ ਨੂੰ ਪਹਿਲ ਦੇਣੀ ਜਿਹੜੀ ਉਹ ਸ਼ੁਰੂ ਹੋਈ ਆ। ਔਰ ਅਸੀਂ ਇਹ ਮਤਲਬ ਮੈਨੇਜਮੈਂਟ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਕਿਉਂਕਿ ਜੇ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਹਰਜਾਨਾ ਜਿਹੜਾ ਉਹ ਸਾਡੇ ਏਰੀਏ ਨੂੰ ਭੁਗਤਣਾ ਪੈਂਦਾ, ਖਾਸ ਕਰਕੇ ਜਿਹੜੇ ਨਾਲ ਦੇ ਪਿੰਡ ਆ। ਔਰ ਇਸ ਕਰਕੇ ਜੇ ਇਸ ਚੀਜ਼ ਦਾ ਬੈਨੀਫਿਟ ਆ ਤੇ ਬੈਨੀਫਿਟ ਵੀ ਸਾਡੇ ਨਾਲ ਦੇ ਪਿੰਡਾਂ ਨੂੰ ਵੀ ਜਿਹੜਾ ਇਹਦਾ ਮਿਲਣਾ ਚਾਹੀਦਾ, ਚਾਹੇ ਉਹ ਵਰਕਰਾਂ ਦੀ ਗੱਲ ਹੋਵੇ, ਚਾਹੇ ਕੋਈ ਦੁੱਧ ਸੈਂਟਰਾਂ ਦੀ ਗੱਲ ਹੋਵੇ, ਚਾਹੇ ਕੋਈ ਮਤਲਬ ਕਿਸੇ ਤਰ੍ਹਾਂ ਦੀ ਵੀ ਗੱਲ ਹੋਵੇ। ਸੋ ਮੈਂ ਜਿਹੜੇ ਵੀਰ ਮੇਰੇ ਜਿਹੜੇ ਧਰਨਾ ਲਾ ਰਹੇ, ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਕਿਸੇ ਵੀ ਮਸਲੇ ਦਾ ਹੱਲ ਜਿਹੜਾ ਉਹ ਆਪਾਂ ਇੱਕ ਸਮਝੌਤੇ ਰਾਹੀਂ ਹੀ ਨਿਕਲ ਸਕਦਾ ਤੇ ਆਪਾਂ ਬੈਠ ਕੇ ਮੈਨੇਜਮੈਂਟ ਦੇ ਨਾਲ ਗੱਲ ਕਰਕੇ ਜਿਹੜਾ ਇਹਨੂੰ ਮਸਲੇ ਨੂੰ ਆਪਾਂ ਜੇ ਧਰਨਾ ਲਾਉਣ ਤੋਂ ਪਹਿਲਾਂ ਆਪਾਂ ਇੱਕ ਵਾਰ ਆਪਾਂ ਮੈਨੇਜਮੈਂਟ ਨਾਲ ਬੈਠ ਕੇ ਰਾਬਤਾ ਕਾਇਮ ਕਰਕੇ ਉਹਨਾਂ ਨਾਲ ਬਹਿ ਕੇ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਮੇਰਾ ਖਿਆਲ ਆ ਇਹ ਆਪਣਾ ਜਿਹੜਾ ਮਸਲਾ ਹੋ ਸਕਦਾ। ਕਿਉਂਕਿ ਆਪਾਂ ਨੂੰ ਪਤਾ ਵੀ ਅੱਜ ਤੋਂ ਮੇਰਾ ਖਿਆਲ ਹੈ ਤਕਰੀਬਨ 60-65 ਸਾਲ ਪਹਿਲਾਂ ਇੱਥੇ ਇੱਕ ਇਸੇ ਹੀ ਜਗ੍ਹਾ ਤੇ ਇੱਕ ਸ਼ੂਗਰ ਫੈਕਟਰੀ ਜਿਹੜੀ ਸ਼ੂਗਰ ਮਿੱਲ ਲੱਗੀ ਹੋਈ ਸੀ, ਬਹੁਤ ਵੱਡੀ ਮਿੱਲ ਸੀ ਉਹ। ਔਰ ਉਹ ਵੀ ਇਸੇ ਤਰ੍ਹਾਂ ਹੀ ਜਿਹੜੀ ਸਾਡੇ ਅਣਜਾਣਪੁਣੇ ਦੇ ਵਿੱਚ ਜਿਹੜੀ ਸੀ ਉਹ ਇਹ ਫੈਕਟਰੀ ਇੱਥੋਂ ਉਹ ਜਿਹੜਾ ਉਹਦੇ ਜਿਹੜੀ ਮੈਨੇਜਮੈਂਟ ਸੀ ਉਹ ਪੱਟ ਕੇ ਲੈ ਗਏ ਸੀਗੇ। ਔਰ ਉਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਵੱਡਾ ਜਿਹੜਾ ਸੀਗਾ ਬੇਰੁਜ਼ਗਾਰੀ ਦਾ ਉਸ ਟਾਈਮ ਵੀ ਸਾਹਮਣਾ ਕਰਨਾ ਪਿਆ, ਕਿਉਂਕਿ ਅੱਜ ਜਿਹੜਾ ਸਾਡੇ ਇਲਾਕੇ ਦੀ ਜਿਹੜੀ ਕਿਸਾਨੀ ਆ, ਉਹ ਜਿਹੜੇ ਉਹਨਾਂ ਨੂੰ ਜਿਹੜਾ ਆਪਣਾ ਜਿਹੜਾ ਗੰਨੇ ਦੀ ਫਸਲ ਜਿਹੜੀ ਹੈਗੀ, ਉਹ ਬਹੁਤ ਦੂਰ ਦੁਰਾਡੇ ਜਿਹੜੀਆਂ ਫੈਕਟਰੀਆਂ ਦੇ ਵਿੱਚ ਲੈ ਕੇ ਜਾਣੀ ਪੈਂਦੀ। ਜੇ ਉਹ ਫੈਕਟਰੀ ਆਪਣੇ ਇੱਥੇ ਹੁੰਦੀ ਤੇ ਅੱਜ ਸਾਡਾ ਇਲਾਕਾ ਜਿਹੜਾ ਹੋਰ ਵੀ ਸਾਡੇ ਇਲਾਕੇ ਨੂੰ ਜਿੱਥੇ ਰੁਜ਼ਗਾਰ ਮਿਲਣਾ ਸੀ, ਉੱਥੇ ਸਾਡਾ ਇਲਾਕਾ ਜਿਹੜਾ ਖੁਸ਼ਹਾਲ ਹੋਣਾ ਸੀ। ਸੋ ਮੈਂ ਇਹ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਜਿੱਥੇ ਆਪਾਂ ਨੂੰ ਇਹ ਕਿਸੇ ਗੱਲ ਦਾ ਫੈਕਟਰੀ 'ਤੇ ਕੋਈ ਇਤਰਾਜ਼ ਆ ਜਾਂ ਫੈਕਟਰੀ ਕਿਸੇ ਗੱਲ ਦੇ ਵਿੱਚ ਆਪਣਾ ਨੁਕਸਾਨ ਕਰ ਰਹੀ ਆ, ਉਹਨੂੰ ਆਪਾਂ ਧਰਨਾ ਲਾਉਣ ਦੀ ਬਜਾਏ ਆਪਾਂ ਫੈਕਟਰੀ ਨਾਲ ਬੈਠ ਕੇ ਰਾਬਤਾ ਕਾਇਮ ਕਰੀਏ, ਤਾਂ ਕਿ ਜਿਹੜਾ ਸਾਡੇ ਇਲਾਕੇ ਨੂੰ ਰੁਜ਼ਗਾਰ ਮਿਲਿਆ ਉਹ ਵੀ ਬਰਕਰਾਰ ਰਵੇ, ਕਿਉਂਕਿ ਇਸ ਫੈਕਟਰੀ ਦੇ ਸਿਰ ਤੇ ਜਿਹੜੇ ਕਿੰਨੇ ਜਿਹੜੇ ਆ ਉਹ ਗਰੀਬ ਪਰਿਵਾਰ ਜਿਹੜੇ ਆਪਣਾ ਪੇਟ ਜਿਹੜਾ ਪਾਲ ਰਹੇ ਆ। ਸੋ ਉਹਨਾਂ ਚੀਜ਼ਾਂ ਨੂੰ ਵੀ ਆਪਾਂ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆਪਾਂ ਇੱਕ ਵਾਰ ਫੈਕਟਰੀ ਨਾਲ ਰਾਬਤਾ ਕਰਕੇ ਜਿਹੜੇ ਵੀ ਆਪਣੇ ਜਿਹੜੇ ਮਸਲੇ ਹੈਗੇ, ਉਹਨਾਂ ਨੂੰ ਆਪਾਂ ਹੱਲ ਕਰਾਉਣ ਦੀ ਕੋਸ਼ਿਸ਼ ਕਰੀਏ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
19 ਤਰੀਕ ਨੂੰ ਜਗਤਜੀਤ ਫੈਕਟਰੀ ਮੂਹਰੇ ਧਰਨਾ ਲੱਗਾ ਜਾ ਰਿਹਾ ਵਾ ਕਿਸਾਨਾਂ ਵੱਲੋਂ, ਇਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਹੋ?
ਇਹ ਤਾਂ ਇੱਦਾਂ ਜੀ, ਜਦੋਂ ਤਾਂ ਫੈਕਟਰੀ ਜਿਹੜੀ ਆ ਇੱਥੇ ਦੁੱਧ ਲੈਣ ਦੀ, ਇਹਨਾਂ ਦੇ ਪਲਾਂਟ ਚੱਲਦੇ ਅੰਦਰ ਦੁੱਧ ਦੇ, ਜਦੋਂ ਤਾਂ ਇਹਨਾਂ ਦਾ ਦੁੱਧ ਲੈਂਦੀ ਆ ਉਹ ਤਾਂ ਸਹੀ ਆ ਜੀ। ਜਦੋਂ ਮੰਨ ਲਓ ਕੋਈ ਆਪਣਾ ਦੁੱਧ ਜਿਹੜਾ ਇਹਨਾਂ ਦਾ ਮਾੜਾ ਹੁੰਦਾ ਆ, ਉਹਨਾਂ ਦਾ ਬੰਦ ਕਰ ਦਿੰਦੇ ਆ, ਤੇ ਉਦੋਂ ਇਹ ਧਰਨੇ ਦਾ ਰੂਪ ਦੇ ਵਿੱਚ ਬਹਿਣ ਨੂੰ ਤਿਆਰ ਹੋ ਜਾਂਦੇ।
ਦੂਸਰਾ ਮੁੱਦਾ ਉਠਾ ਰਹੀ ਕਿਸਾਨ ਯੂਨੀਅਨ ਕਿ ਜਿਹੜੀ ਹਵਾ 'ਚ ਪੋਲੂਸ਼ਨ ਬਹੁਤ ਹੈ, ਸੁਆਹ ਆਉਂਦੀ ਹੈ, ਇਹਨਾਂ ਪਾਣੀ ਜ਼ਮੀਨ ਦਾ ਗੰਦਾ ਕੀਤਾ ਹੋਇਆ। ਕਿਸ ਤਰ੍ਹਾਂ ਲੱਗਦਾ?
ਇਹ ਤਾਂ ਜੀ ਅੱਜ ਤੋਂ ਕੋਈ ਜਦੋਂ ਦੀ ਫੈਕਟਰੀ ਚੱਲੀ ਆ, ਪਹਿਲਾਂ ਤੇ ਸੀਰਾ ਆਉਂਦਾ ਹੁੰਦਾ ਸੀ, ਜਦੋਂ ਸੀਰਾ ਆਉਂਦਾ ਸੀ ਇਹਨਾਂ ਦੀ ਸ਼ਰਾਬ ਬਣਦੀ ਸੀਗੀ। ਹੁਣ ਤਾਂ ਇਹਨਾਂ ਦੀ ਸ਼ਰਾਬ ਹੀ ਜਿਹੜੀ ਆ ਗ੍ਰੇਨ ਤੋਂ ਬਣਨ ਡਈ ਆ। ਉਦੋਂ ਚਲੋ ਹੈਗਾ ਸੀਗਾ ਮੁੱਦਾ, ਇਹਨਾਂ ਦੇ ਥੱਲੇ ਪਾਣੀ ਖਰਾਬ ਹੁੰਦਾ ਸੀ, ਸਾਡੀਆਂ ਆਪਣੀਆਂ ਮੋਟਰਾਂ ਦਾ ਖਰਾਬ ਹੋਇਆ ਪਿਆ, ਪਾਣੀ ਪੀਲਾ ਨਿਕਲਦਾ, ਲਾਹਣ ਆਉਂਦੀ ਆ। ਪਰ ਹੁਣ ਤਾਂ ਕੋਈ ਇਹਨਾਂ ਦਾ ਇੱਦਾਂ ਦਾ ਚੱਕਰ ਹੀ ਹੈ ਨਹੀਂ, ਬਹੁਤ ਵਧੀਆ ਸਾਫ਼ ਪਾਣੀ ਇਹਨਾਂ ਦਾ ਜਿਹੜਾ ਗਾਂਹ ਤਾਂ ਹੁਣ ਪ੍ਰਦੂਸ਼ਣ ਹੈ ਨਹੀਂ। ਬਾਕੀ ਰਹੀ ਸਵਾਹ ਦੀ ਗੱਲ, ਸਵਾਹ ਇਹਨਾਂ ਦੇ ਖੁਦ ਕਿਸਾਨ ਜਿਹੜੇ ਆ, ਮੇਰੇ ਫਾਦਰ ਸਾਹਿਬ ਨੇ 40 ਸਾਲ ਤੋਂ ਇੱਥੇ ਉਹਨਾਂ ਦਾ ਕੰਟੈਕਟ ਆ, ਉਹ ਮੈਂ ਹੁਣ ਵੀ ਕਰ ਰਿਹਾ। ਉਹਨਾਂ ਦੀ ਡੈਥ ਹੋ ਗਈ ਆ ਅਤੇ ਮੈਂ ਹੁਣ ਵੀ ਉਹ ਕੰਮ ਕਰਦਾ ਪਿਆ। ਕਿਸਾਨ ਜਿਹੜੇ ਪਨੀਰੀਆਂ ਵਿੱਚ ਪਾਉਣ ਵਾਸਤੇ ਘੱਟੋ ਘੱਟ ਵੀ 2000 ਟਰਾਲੀ ਮੇਰੇ ਤੋਂ ਸਵਾਹ ਦੀ ਟਰਾਲੀ ਲੈ ਕੇ ਜਾਂਦੇ ਆ, ਅਤੇ ਜਦੋਂ ਸਵਾਹ ਖਤਮ ਹੋ ਜਾਂਦੀ ਆ ਫਿਰ ਉਹਦੇ ਲਈ ਇੱਧਰੋਂ ਉੱਧਰੋਂ ਮੈਨੂੰ ਸਿਫਾਰਸ਼ਾਂ ਵੀ ਪਾਉਂਦੇ ਆ, ਅਤੇ ਜੇ ਉਹ ਪ੍ਰਦੂਸ਼ਣ ਵਾ ਤਾਂ ਫਿਰ ਇਹ ਲੈਣ ਕਿਉਂ ਆਉਂਦੇ ਸਵਾਹ?
ਭਾਜੀ, ਜਿਸ ਤਰ੍ਹਾਂ ਕਹਿ ਰਹੇ ਆ ਵੀ ਨਜ਼ਦੀਕ ਨਜ਼ਦੀਕ ਨਾਲ ਲੱਗਦੇ ਪਿੰਡਾਂ ਕੋਲੋਂ ਜਿਹੜੇ ਆਪਣਾ ਲੇਬਰ ਉਹ ਰੱਖਦੇ ਨਹੀਂਗੇ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਲੇਬਰ ਪਹਿਲਾਂ ਜੀ ਅੱਜ ਤੋਂ 30-40 ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇੱਥੇ ਕਾਫੀ ਬੰਦੇ ਅੰਦਰ ਲਵਾਏ ਆ, ਅਤੇ ਹੁਣ ਵੀ ਅੰਦਰ ਰੱਖਦੇ ਆ। ਉਹ ਕਹਿੰਦੇ ਲਿਆਓ ਪੜ੍ਹੇ ਲਿਖੇ ਬੰਦੇ, ਵੀ ਅਸੀਂ ਪੜ੍ਹੇ ਲਿਖੇ ਬੰਦੇ ਰੱਖਦੇ ਆ। ਬਾਕੀ ਜਿਹੜੀ ਲੋਕਲ ਲੇਬਰ ਆ ਠੇਕੇਦਾਰਾਂ ਥਰੂ ਉਹ ਵੀ ਲੈਂਦੇ ਆ। ਹੁਣ ਜ਼ਿਆਦਾ ਨਹੀਂ ਲੇਬਰ ਉਹਨਾਂ ਕੋਲ ਇੰਨੀ ਰੱਖ ਸਕਦੇ ਹੋ।
ਅੱਛਾ, ਜਿਹੜਾ 19 ਤਰੀਕ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਧਰਨਾ ਲੱਗਣ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਜਿਹੜਾ ਧਰਨਾ ਲੱਗਣ ਜਾ ਰਿਹਾ, ਇਹ ਅਸੀਂ ਫੇਸਬੁੱਕ ਕਈ ਵੀਡੀਓ ਵੇਖੀ ਹੈ ਜਿਹਦੇ ਵਿੱਚ ਉਹ ਕਿ ਧਰਨਾ ਦੀ ਇਹ ਧਮਕੀ ਦੇ ਰਹੇ ਆ। ਮੈਂ ਇਸ ਧਰਨੇ ਬਾਰੇ ਚਾਨਣ ਪਾਉਣਾ ਚਾਹੂੰਗਾ ਕਿ ਸਾਡੀ ਫੈਕਟਰੀ ਕੁਝ ਮਿਲਕ ਪ੍ਰੋਡਕਟ ਬਣਾਉਂਦੀ, ਜਿਹਦੇ ਕਰਕੇ ਡਿਫਰੈਂਟ ਡਿਫਰੈਂਟ ਡੇਅਰੀਜ਼ ਤੋਂ ਦੁੱਧ ਕਲੈਕਟ ਕਰਦੀ। ਉਹ ਦੁੱਧ ਦੀ ਕੁਆਲਿਟੀ ਚੈੱਕ ਕੀਤੀ ਜਾਂਦੀ ਆ, ਉਹਦੇ ਬਾਅਦ ਦੁੱਧ ਅੰਦਰ ਲੈ ਦਿੱਤਾ ਜਾਂਦਾ। ਬਟ ਸਾਨੂੰ ਪਿਛਲੇ ਕੁਝ ਟਾਈਮ ਤੋਂ ਪਤਾ ਲੱਗ ਰਿਹਾ ਸੀ ਕਿ ਇਹ ਜਿਹੜਾ ਦੁੱਧ ਆ, ਇਹ ਸਿੰਥੈਟਿਕ ਦੁੱਧ ਆ, ਨਕਲੀ ਦੁੱਧ ਆ।
ਇਸ ਦੁੱਧ ਨੂੰ ਆਪਾਂ ਬੈਨ ਕੀਤਾ, ਇੱਕ ਸੈਂਟਰ ਬੈਨ ਕੀਤਾ ਹੈ। ਜਿਹੜਾ ਸੈਂਟਰ ਬੈਨ ਕੀਤਾ ਹੈ, ਉਹਦੇ ਕੋਲ ਦੁੱਧ ਨਹੀਂ ਹੈਗਾ। ਉਹ ਸਾਨੂੰ 1100 ਲੀਟਰ ਦੁੱਧ ਪਾਉਂਦਾ ਹੈ ਅਤੇ ਆਪ ਦੇ ਘਰ ਲਈ 2 ਲੀਟਰ ਦੁੱਧ ਪਿੰਡ ਤੋਂ ਕਿਸੇ ਤੋਂ ਲੈ ਕੇ ਆਉਂਦਾ ਹੈ। ਇਸ ਕਰਕੇ ਸੈਂਟਰ ਬੰਦ ਕੀਤਾ। ਇਹ ਜਿਹੜਾ ਧਰਨਾ ਹੈਗਾ, ਇਹ ਸਿਰਫ ਪਰਸਨਲ ਬੈਨੀਫਿਟ ਦਾ ਧਰਨਾ ਹੈਗਾ। ਇਹਦੇ 'ਚ ਕੋਈ ਕਿਸਾਨ ਦਾ ਮੁੱਦਾ ਇਹਨਾਂ ਨੇ ਨਹੀਂ ਰੱਖਿਆ। ਇਹ ਸਿਰਫ ਪਰਸਨਲ ਬੈਨੀਫਿਟ ਕਰਕੇ ਕੰਪਨੀ ਨੂੰ ਥੋੜ੍ਹਾ ਜਿਹਾ ਤੰਗ ਕਰਨ ਲਈ ਧਰਨਾ ਲਾਇਆ ਜਾ ਰਿਹਾ।
ਉਹਨਾਂ ਵੱਲੋਂ ਐਲੀਗੇਸ਼ਨ ਲਾਏ ਜਾਂਦੇ ਆ ਕਿ ਇੱਥੇ ਸੁਆਹ ਉੱਡਦੀ ਆ, ਇੱਥੇ ਮੰਨ ਲਓ ਪਾਣੀ ਜਿਹੜਾ ਜ਼ਮੀਨ ਵਿੱਚ ਪਾਇਆ ਜਾਂਦਾ ਵਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਗਤਜੀਤ ਇੰਡਸਟਰੀਜ਼ 1944 ਤੋਂ 1960, 1970 'ਚ ਜਦੋਂ ਮੋਲਾਸਿਸ ਵੇਸਟ ਸ਼ਰਾਬ ਬਣਦੀ ਸੀ, ਉਦੋਂ ਵੇਸਟ ਪ੍ਰੋਡਕਟ ਨਿਕਲਦੇ ਸੀ। ਹੁਣ ਜਿਹੜੀ ਸ਼ਰਾਬ ਬਣਦੀ ਉਹ ਗ੍ਰੇਨ ਵੇਸਟ ਬਣਦੀ ਹੈ, ਜਿਹਦੇ 'ਚ ਜਿਹੜਾ ਵੀ ਵੇਸਟ ਪ੍ਰੋਡਕਟ ਨਿਕਲਦਾ, ਉਹਦੇ ਲਈ ਅਸੀਂ ਡਿਫਰੈਂਟ ਡਿਫਰੈਂਟ ਕੰਟਰੈਕਟਰ ਰੱਖੇ, ਜਿਹੜਾ ਕਿ ਵੇਸਟ ਪ੍ਰੋਡਕਟ ਪਿਕ ਕਰਕੇ ਲੈ ਕੇ ਜਾਂਦੇ ਆ ਅਤੇ ਉਹ ਗਵਰਨਮੈਂਟ ਵੱਲੋਂ ਅਪਰੂਵ ਆ। ਸਾਡੇ ਕੋਲ ਪੰਜਾਬ ਪੋਲਿਊਸ਼ਨ ਵੱਲੋਂ ਵੀ ਅਪਰੂਵਲ ਆ ਅਤੇ ਟਾਈਮ ਟੂ ਟਾਈਮ ਵੈਰੀਫਿਕੇਸ਼ਨ ਹੁੰਦਾ ਹੈ, ਚੈਕਿੰਗ ਹੁੰਦੀ ਆ ਅਤੇ ਸਾਰੇ ਕੋਲ ਪੂਰੇ ਡਾਕੂਮੈਂਟ ਹੈਗੇ ਜੋ ਇਹ ਪ੍ਰੂਫ ਕਰਦੇ ਕਿ ਅਸੀਂ ਕੋਈ ਵੀ ਇਲੀਗਲ ਕੰਮ ਨਹੀਂ ਕਰ ਰਹੇ, ਨਾ ਹੀ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ।
ਤੇ ਉਹਨਾਂ ਵੱਲੋਂ ਆਪਣਾ ਲੇਬਰ ਬਾਰੇ ਕਿਹਾ ਜਾ ਰਿਹਾ ਕਿ ਲੋਕਲ ਲੇਬਰ ਨੂੰ ਰੱਖਦੇ ਨਹੀਂ, ਠੇਕੇਦਾਰੀ ਸਿਸਟਮ ਸਾਰਾ ਕੀਤਾ ਹੋਇਆ ਵਾ, ਇਹਦੇ ਬਾਰੇ ਦੱਸੋ ਥੋੜ੍ਹਾ।
ਕਿਸੇ ਵੀ ਇੰਡਸਟਰੀ ਨੂੰ ਚਲਾਉਣ ਲਈ ਮੈਨ ਪਾਵਰ ਦੀ ਰਿਕੁਆਇਰਮੈਂਟ ਹੁੰਦੀ ਆ। ਜੇ ਮੈਂ ਗੱਲ ਕਰਾਂ ਤਾਂ ਹਮੀਰਾ ਅਤੇ ਲਾਗੇ ਦੇ ਪਿੰਡਾਂ 'ਚ ਇੰਨੀ ਮੈਨ ਪਾਵਰ ਨਹੀਂ ਹੈਗੀ ਕਿ ਅਸੀਂ ਆਪਣੀ ਫੈਕਟਰੀ ਸਮੂਥਲੀ ਚਲਾ ਸਕੀਏ, ਅਤੇ ਇਸ ਕਰਕੇ ਉਸ ਫੈਕਟਰੀ ਜਿਹੜੀ ਮੈਨ ਪਾਵਰ ਦੀ ਰਿਕੁਆਇਰਮੈਂਟ ਹੈ, ਉਹਨੂੰ ਫੁੱਲਫਿਲ ਕਰਨ ਲਈ ਅਸੀਂ ਕੁਛ ਕੰਟਰੈਕਟਰ ਦਾ ਸਪੋਰਟ ਲੈਂਦੇ, ਜੋ ਕਿ ਐਸ ਪਰ ਐਕਟ ਵੀ ਲਾਗੂ ਹੁੰਦਾ ਹੈ। ਤੁਸੀਂ ਦੁਨੀਆ ਦੀ ਕੋਈ ਵੀ ਵੱਡੀ ਫੈਕਟਰੀ ਵੇਖ ਲਓ, ਉੱਥੇ ਔਨ ਰੋਲ ਦੇ ਨਾਲ ਕੰਟਰੈਕਟਰ ਵਰਕਰਸ ਵੀ ਹੁੰਦੇ, ਅਤੇ ਅਸੀਂ ਕੋਈ ਵੀ ਇਲੀਗਲ ਪ੍ਰੈਕਟਿਸ ਨਹੀਂ ਕਰ ਰਹੇ। ਅਸੀਂ ਜੋ ਲਾਅ ਅਲਾਊ ਕਰਦਾ, ਉਹਦੇ ਅਕੋਰਡਿੰਗ ਕੰਮ ਕਰ ਰਹੇ ਹਾਂ।
ਜੇ 19 ਤਰੀਕ ਨੂੰ ਧਰਨਾ ਲੱਗਦਾ ਵਾ, ਤੁਹਾਡੀ ਕੀ ਵਿਉਂਤਬੰਦੀ ਹੋਊਗੀ?
ਜਿਹੜਾ 19 ਤਰੀਕ ਨੂੰ ਧਰਨਾ ਲੱਗ ਰਿਹਾ, ਇਹਦੇ ਅਕੋਰਡਿੰਗ, ਇਹਦੇ ਅਗੇਂਸਟ ਸਾਡੇ ਕੋਲ ਇੰਜੈਕਸ਼ਨ ਆਰਡਰ ਆ। ਇਸ ਇੰਜੈਕਸ਼ਨ ਆਰਡਰ ਦੇ ਅਕੋਰਡਿੰਗ ਸਾਡੇ ਕੋਲ 500 ਮੀਟਰ ਫੈਕਟਰੀ ਦੇ ਚਾਰੇ ਪਾਸੇ ਕੋਈ ਵੀ ਧਰਨਾ ਨਹੀਂ ਲਾ ਸਕਦਾ। ਇਸ ਤੋਂ ਪਹਿਲਾਂ ਵੀ ਇਹਨਾਂ ਵਿੱਚੋਂ ਕੁਝ ਬੰਦਿਆਂ ਨੇ ਧਰਨਾ ਲਾਇਆ ਸੀ, ਜਿਹਦੇ ਅਗੇਂਸਟ ਕੋਰਟ 'ਚ ਕੇਸ ਚੱਲ ਰਿਹਾ ਅਤੇ ਇਸ ਮਹੀਨੇ ਉਹਨਾਂ ਦੀ ਪੇਸ਼ੀ ਆ। ਅਸੀਂ ਮੈਨੇਜਮੈਂਟ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਇਨਫੋਰਮ ਕੀਤਾ ਕਿ ਇਹ ਧਰਨਾ ਲਾਉਣ ਜਾ ਰਹੇ ਜੋ ਕਿ ਇਲੀਗਲ ਹੈ, ਅਤੇ ਪ੍ਰਸ਼ਾਸਨ ਇਹਦੇ 'ਚ ਸਾਨੂੰ ਸਪੋਰਟ ਦੀ ਪੂਰੀ ਗੁੰਜਾਇਸ਼ ਹੈਗੀ ਹੈ ਅਤੇ ਉਹਨਾਂ ਨੇ ਸਾਨੂੰ ਕਮਿਟ ਕੀਤਾ ਕਿ ਉਹ ਸਪੋਰਟ ਕਰਨਗੇ ਅਤੇ ਇਸ ਧਰਨੇ ਦਾ ਵਿਰੋਧ ਕਰਨਗੇ।